ਕੀ ਹਲਵਾਈ ਲੱਗ ਗਏ ਇੱਧਰ। ਧਾਲੀਵਾਲ ਤਾਂ ਫਿਰ ਧਾਲੀਵਾਲ ਹੀ ਆ ਵੀ, ਹਨਾ ਵੀ।
ਪਰੇ ਪਰੇ।
ਤੇ ਅੱਜ ਦੀ ਪਾਰਟੀ ਵਾਸਤੇ ਨੇਲ ਆਰਟ ਵੀ ਕੀਤਾ ਮੇਰਾ ਫਰਤੈਲੋ ਬ੍ਰਦਰ। ਸਤਿ ਸ਼੍ਰੀ ਅਕਾਲ। ਅੱਜ ਬੱਚਿਆਂ ਦਾ ਵੀ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ।
Diwali ਜੀ ਸਾਰਿਆਂ ਨੂੰ ਸਾਡੇ ਵੱਲੋਂ, ਮੇਰੇ ਵੱਡੇ ਭਰਾ ਵੱਲੋਂ।
ਹਾਂਜੀ ਹਾਂਜੀ।
ਬਾਏ। ਇੱਕ ਗੱਡੀ ਗਈ ਆਪਣੀ ਤੇ ਇੱਕ ਦੂਸਰੀ ਗੱਡੀ 'ਚ ਜਾਣਗੇ ਹੁਣ। ਜਿਹੜੇ ਆਪਣੇ ਹੋਰ ਮਹਿਮਾਨ ਆਉਣੇ ਸੀ ਉਹ ਵੀ ਅੱਜ ਆ ਗਏ ਆ ਤੇ ਅਸੀਂ ਉਹਨਾਂ ਦੀ ਵੇਟ ਕਰਦੇ ਸੀ ਤੇ ਅਸੀਂ ਵੀ ਹੁਣ ਗੁਰੂ ਘਰ ਚੱਲਦੇ ਆ। ਪਹਿਲਾਂ ਆਪਣੀ ਅੱਧੀ ਫੈਮਿਲੀ ਚਲੀ ਗਈ ਤੇ ਇਹ ਦੀਵਾਲੀ ਬਹੁਤ ਸਪੈਸ਼ਲ ਵਾ ਕਿਉਂਕਿ ਕੋਈ ਵੀ ਦਿਨ ਤਿਉਹਾਰ ਆ ਫੈਮਿਲੀ ਨਾਲ ਹੀ ਵਧੀਆ ਲੱਗਦੇ ਆ। ਤੇ ਹੁਣ ਆਪਾਂ ਵੀ ਚੱਲੇ ਆ ਸਾਰੇ ਜਾਣੇ ਗੁਰੂ ਘਰ ਤੇ ਉੱਥੇ ਚੱਲ ਕੇ ਮਿਲਦੇ ਆ ਤੁਹਾਨੂੰ, ਨਾਲੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਆ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।
ਗੰਜਾ ਹੋ ਗਿਆ।
ਗੰਜਾ ਹੋ ਗਿਆ ਆ ਗਏ ਵੀ। ਇਹ ਹੈ ਮੇਰਾ ਫਰਤੈਲੋ ਬ੍ਰਦਰ। ਸਤਿ ਸ਼੍ਰੀ ਅਕਾਲ ਵੀਰੇ। ਸਾਰੇ ਪਹੁੰਚ ਗਏ, ਆਪਾਂ ਹੀ ਜਾਣਾ ਏ। ਹੋਰ ਦਿਖਾਈ ਵੇ। ਅੱਛਾ ਠੀਕ ਆ।
ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ।
ਫਿਰ ਤਾਂ ਕਿਵੇਂ ਕੱਦ ਕੁੱਦ ਕਰ ਗਿਆ ਕਿ ਉਹਦੀ ਕੀ ਹੈ? ਨਹੀਂ ਹੋ ਗਿਆ ਨਾ ਲਗਾੜੇ ਪੂੰਹ ਤੇ ਕਿਉਂ ਝੂਠ ਮਾਰੀ ਜਾਂਦਾ? ਪੂੰਝੇ ਆ ਦੁਬਾਰੇ ਬਾਹਰ ਬਾਹਰ ਆ ਗਏ ਨੇ, ਦੁਬਾਰੇ ਫੇਰ ਪੂੰਝੇ।
ਨਹੀਂ। ਚੱਲ ਤੂੰ ਨਾਨਕੇ ਦਾਦਕਿਆਂ ਤੇ ਪਾ ਦੇ ਦੇਵ।
ਇਹੀ ਪਾਉਗੀ ਰਮਣ ਭਾਈ ਪਾਣੀ ਪਾਣੀ ਚੱਲ।
ਨਾਨਕੇ ਆਏ ਨੇ।
ਚੱਲ ਵੀ ਚੱਲ।
ਕੀ ਕੱਜ ਲਿਆਏ ਨੇ ਹੈ?
ਲਿਆਏ ਬੋਗ ਦੀਆਂ ਟੰਗਾਂ ਬੈਲਟ ਤਰੀਕੇ ਦੇ ਭੋਰਾ ਭੋਰਾ ਪੰਡਾ।
ਅੱਛਾ ਸਹੀ ਗੱਲ ਆ। ਆਹ ਤਾਂ ਦਾਦਕੇ ਵਾਲੇ ਤਾਂ ਭੱਜ ਗਏ, ਬਹੁਤ ਡਰਦਾ ਏ ਨਾਨਕੇ ਵਾਲਿਆਂ ਤੋਂ, ਹਨਾ।
ਸਹੀ ਗੱਲ।
ਹੁਣ ਮਾਰੀ ਚੀਕ। ਕੰਚੈਲੋ ਬੰਦ ਨਹੀਂ ਕੀਤੀ ਤੁਸੀਂ।
ਹਾਏ ਥੱਕ ਗਿਆ ਤੂੰ?
ਚਲ
ਏਲੀਅਨ ਜੀ
ਫੋਟੋ ਸ਼ੂਟ ਤੇ ਇਹਨਾਂ ਨੇ ਡਿੱਗਣਾ ਪੀਂਘ ਤੋਂ।
ਹਾਏ, ਕਈ ਸੱਚੀ ਐ ਜੇ ਹੁੰਦੇ ਹਨਾ।
ਕੀ ਇਹੋ ਜਿਹੇ ਹੁੰਦੇ।
ਹੁਣ ਤੱਕ ਤੁਹਾਨੂੰ ਤਾਂ ਚੱਕਦਾ ਮੂੰਹ ਦੀਂਦਾ ਨਹੀਂਗਾ।
Sat sri akal ji sarea nu, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਕਮੈਂਟ ਕਰਨ ਲਈ ਸੋਹਣੇ ਸੋਹਣੇ ਤੁਹਾਡਾ ਦਿਲੋਂ ਧੰਨਵਾਦ। ਤੇ ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ। ਜਿੱਦਾਂ ਤੁਸੀਂ ਸਾਡੇ ਪਹਿਲੇ ਵਲੌਗ ਦੇ ਵਿੱਚ ਦੇਖਿਆ ਹੀ ਆ ਕਿ ਆਪਾਂ Diwali ਤੇ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਇਨਵਾਈਟ ਕੀਤਾ ਹੋਇਆ ਤੇ ਰਿਸ਼ਤੇਦਾਰ ਪਹੁੰਚ ਵੀ ਗਏ ਆ। ਤੇ ਅੱਜ ਆਪਣੇ ਹੈਗੀ ਘਰ ਦੇ ਵਿੱਚ ਪਾਰਟੀ, ਕਿਉਂਕਿ ਨਾ ਭੈਣ ਹੋਣਾਂ ਨੇ ਉਹਨਾਂ ਨੂੰ Diwali ਵਾਲੇ ਦਿਨ ਦੀ ਛੁੱਟੀ ਨਹੀਂ ਮਿਲੀ ਤੇ ਉਹ ਸ਼ਨੀਵਾਰ ਆ ਗਏ ਆਪਣੇ ਕੋਲੇ ਤੇ ਉਹਨਾਂ ਨੇ Diwali ਵਾਲੇ ਦਿਨ ਚਲੇ ਜਾਣਾ। ਉਸ ਤੋਂ ਪਹਿਲਾਂ ਆਪਾਂ 2 ਦਿਨ ਪੂਰੀ ਮਸਤੀ ਕਰਨੀ ਆ, ਡੇਲੀ ਪਾਰਟੀ ਇੰਜੋਏ ਕਰਨਾ ਵਾ। ਵੈਸੇ ਵੀ ਆਪਾਂ ਨੂੰ ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੀਦਾ ਨਾ, ਕਿਉਂਕਿ ਅੱਜ ਕੱਲ੍ਹ ਸਮੇਂ ਦਾ ਕੋਈ ਨਹੀਂ ਪਤਾ। ਤੇ ਸਾਡੀ ਸਾਰੀ ਫੈਮਿਲੀ ਇੱਦਾਂ ਦੀ, ਅਸੀਂ ਆਪਣੀ ਜ਼ਿੰਦਗੀ ਨੂੰ ਪੂਰਾ ਜਿਉਂਦੇ ਹਾਂ, ਮਸਤੀ ਕਰਦੇ ਹਾਂ, ਇੰਜੋਏ ਕਰਦੇ ਹਾਂ। ਤੇ ਇੱਧਰ ਸਾਡੀ ਜੈਸਮੀਨ ਦੇ ਪੇਪਰ ਵੀ ਚੱਲ ਰਹੇ ਆ ਤੇ ਵਿਚਾਰੀ ਪੜ੍ਹਦੀ ਆ, ਕਿਉਂਕਿ ਨੂੰ ਐਗਜ਼ਾਮ ਵੀ ਆ ਤੇ ਇਹਨੂੰ ਮੈਂ ਕਿਹਾ ਤੂੰ ਥੋੜ੍ਹਾ ਟਾਈਮ ਲਈ ਪੜ੍ਹ ਲਾ। ਤੇ ਬਾਕੀ ਸਾਰੇ ਗਏ ਹੋਏ ਆ ਪਾਰਟੀ ਹਾਲ ਦੇ ਵਿੱਚ ਤੇ ਮੈਂ ਵੀ ਹੁਣ ਤਿਆਰ ਹੋਣ ਲੱਗੀ ਆ। ਜੈਸਮੀਨ ਨੇ ਮੇਰੇ ਅੱਜ ਦੀ ਪਾਰਟੀ ਵਾਸਤੇ ਨੇਲ ਆਰਟ ਵੀ ਕੀਤਾ ਹੈ, ਦੇਖੋ ਇਹਨੇ ਆਪਣੇ ਵੀ ਲਾਏ ਆ ਨੇਲ, ਦਿਖਾਈ ਪਤਾ। ਇਹ ਮੇਰੀ ਬੇਟੀ ਗੁਣਾਂ ਨਾਲ ਭਰਪੂਰ ਆ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਗੁਣ ਵਾ। ਮੈਨੂੰ ਬਹੁਤ ਪ੍ਰਾਊਡ ਆ ਇਹਦੇ ਤੇ। ਸਟੱਡੀ 'ਚ ਵੀ ਬਹੁਤ ਬੈਸਟ ਵਾ, ਨੇਲ ਆਰਟ ਵੀ ਕਰ ਲੈਂਦੀ ਆ ਤੇ ਜੋ hair style ਵੀ ਕਰ ਲੈਂਦੀ ਆ, mehndi ਵੀ, drawing, cooking, cleaning, ਇਹਨੂੰ ਲੈਂਗੁਏਜ ਵੀ ਬਹੁਤ ਆਉਂਦੀਆਂ ਵਾ।
Hair style, mehndi, drawing, cooking, cleaning, language.
ਤੇ ਹੋਰ ਪੁੱਤ, ਇਟਲੀ ਦੇ ਵਿੱਚ ਇਹਦੀ ਇੰਗਲਿਸ਼ ਵੀ ਬਹੁਤ ਬੈਸਟ ਆ, ਇੰਗਲਿਸ਼ ਦੇ ਵਿੱਚ ਵੀ ਬਹੁਤ ਵਧੀਆ ਨੰਬਰ ਲੈਂਦੀ ਆ।
ਹੋਰ
ਤੇ ਵਾਹਿਗੁਰੂ
ਫ੍ਰੈਂਚ ਆਉਂਦੀ ਆ, ਕੋਰੀਅਨ ਥੋੜ੍ਹੀ ਜਿਹੀ, ਸਪੈਨਿਸ਼।
ਚਲ ਫਰੈਂਚ 'ਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ।
ਬੋਜੂ।
ਬੋਸ਼ੋ ਕਿੰਨਾ ਸੌਖਾ ਆ ਨਾ।
ਬੋਜੂ।
ਇਹ ਵਿਚਾਰੀ ਇੱਥੇ ਬਹਿ ਕੇ ਪੜ੍ਹੀ ਜਾਂਦੀ ਆ ਨਾ, ਬੱਚਿਆਂ ਨੂੰ ਹੁੰਦਾ ਹੀ ਆ, ਕਿਉਂਕਿ ਹੁਣ 8ਵੀਂ ਕਲਾਸ ਦੇ ਵਿੱਚ ਹੋ ਗਈ ਆ, 8ਵੀਂ ਕਲਾਸ ਦੇ ਇਹਦੇ ਪੇਪਰ ਆ ਹੋ ਰਹੇ।
ਪਹਿਲੇ ਵਾਰ ਐਗਜ਼ਾਮ ਹੋਣੇ ਆ।
8ਵੀਂ ਕਲਾਸ ਦੇ ਵਿੱਚ ਇੱਥੇ ਐਗਜ਼ਾਮ ਹੁੰਦੇ ਆ, ਦੇਖ ਲਓ ਇਟਲੀ ਦੇ ਵਿੱਚ। ਅੱਜ ਆਪਾਂ ਪੀਜ਼ਾ ਹੀ ਔਡਰ ਕਰ ਲਿਆ ਸੀਗਾ, ਪੀਜ਼ਾ ਲੈਣ ਗਏ ਨੇ, ਪੀਜ਼ਾ ਪਾਰਟੀ ਕਰ ਲੈਣੀ ਕਿਉਂਕਿ ਸਾਰੇ ਥੱਕੇ ਪਏ ਆ। ਤੇ ਅੱਜ ਆਪਾਂ ਕੁਛ ਬਣਵਾਉਣਾ ਨਹੀਂ, ਕੱਲ੍ਹ ਨੂੰ ਆਪਣੇ ਆਉਣਗੇ ਇਟਲੀ ਵਾਲੇ ਹਲਵਾਈ, ਇਟਲੀ ਵਾਲੇ ਹਲਵਾਈ ਲਾ ਲੈਣੇ ਕੱਲ੍ਹ ਨੂੰ ਆਪਾਂ, ਫਿਰ ਆਪਾਂ ਨੂੰ ਟੈਨਸ਼ਨ ਨਹੀਂ, ਆਪਾਂ ਹੈਲਪ ਕਰਵਾਉਣੀ ਹੈ, ਬਾਕੀ ਸਾਰਾ ਉਹਨਾਂ ਨੇ ਕਰ ਲੈਣਾ ਵਾ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਤੇ ਜਿਹੜੇ Diwali ਵਾਲੇ ਬਲੌਗ ਆ ਨਾ, Diwali ਤੋਂ ਬਾਅਦ ਮੈਂ ਅਪਲੋਡ ਕਰੂੰਗੀ, ਕਿਉਂਕਿ ਹੁਣ ਫੈਮਿਲੀ ਆਈ ਹੋਈ ਆ ਨਾ, ਚੰਗਾ ਨਹੀਂ ਲੱਗਦਾ ਮੈਂ ਫੋਨ 'ਤੇ ਐਡੀਟਿੰਗ ਕਰਦੀ ਰਵਾਂ, ਮਸਾਂ ਫੈਮਿਲੀ ਇਕੱਠੀ ਹੁੰਦੀ ਆ ਤੇ ਮੈਨੂੰ ਹੁੰਦਾ ਵੀ ਆਪਾਂ ਟਾਈਮ ਸਪੈਂਡ ਕਰੀਏ। ਤੇ Diwali ਤੋਂ ਬਾਅਦ ਜਦੋਂ ਸਾਰੇ ਜਾਣੇ ਚਲੇ ਜਾਣਗੇ ਫਿਰ ਮੈਂ ਹੌਲੀ ਹੌਲੀ ਐਡੀਟਿੰਗ ਕਰੂੰਗੀ ਤੇ ਆਪਾਂ ਪਾਰਟ ਵਿੱਚ ਡਿਵਾਈਡ ਕਰਕੇ ਬਲੌਗ ਅਪਲੋਡ ਕਰਾਂਗੇ। ਓਕੇ ਜੀ, thank you ਜੀ ਸਾਰਿਆਂ ਦਾ ਸਾਡੀਆਂ ਵੀਡੀਓ ਨੂੰ ਦੇਖਣ ਲਈ। ਡੈਕੋਰੇਟ ਵੀ ਕਰਨਾ ਹੈ। ਡੀਜੇ ਵਾਲੇ ਬਾਬੂ ਮੇਰਾ ਗਾਣਾ ਵਜਾ ਦੋ। ਆਹ ਤਾਂ ਮੈਟ ਕੌਣ ਵਿਛਾ ਗਿਆ ਇੱਥੇ? ਆਪਾਂ ਇੱਥੇ ਬਲੂਨ ਵੀ ਲਾਉਣੇ, ਕਿਹੜੀ ਸਾਈਡ ਜ਼ਿਆਦਾ ਵਧੀਆ ਲੱਗੂਗਾ ਇੱਥੇ ਹਨਾ? ਲੈ ਆਪਾਂ ਨਾਲ ਦੀ ਨਾਲ ਲਾਈਏ ਥੋੜ੍ਹਾ ਥੋੜ੍ਹਾ ਮਿਊਜ਼ਿਕ ਹਨਾ, ਸੋਹਣਾ ਲੱਗੂਗਾ। ਆਹ ਬੰਦ ਕਰ ਦਈਏ, ਨਿੱਘ ਜੀ ਹੋ ਜੂ ਖਿੜਕੀਆਂ। ਆਹ ਕਿੱਡੀ ਕਿਰਲੀ ਆ ਦੇ, ਕਿੱਡੀ ਭੈੜੀ ਆ ਇਹ, ਦੇਖੀ ਛਿਪਕਲੀ ਆ, ਛਿਪਕਲੀ। ਥਰੈਡ ਲਿਆਵਾਂ, ਉਹਦੇ ਨਾਲ ਬੰਨ ਦਵਾਂਗੇ ਸਾਰੇ ਬਲੂਨ।
ਮੇਰੇ ਰੂਪ ਦਾ ਨਾ ਕੋਈ ਸਾਨੀ,
Diwali ਦੀ ਪਾਰਟੀ ਦਾ ਵੀ ਆਪਾਂ ਅੱਜ ਸਮਾਨ ਲਿਆਂਦਾ, ਬਾਕੀ ਹਜੇ ਮੇਰੇ ਹਸਬੈਂਡ ਗਏ ਨੇ ਲੈਣ। ਆਲੂ ਪਕੌੜਿਆਂ ਵਾਸਤੇ ਪਿਆਜ਼, ਪਾਲਕ ਤੇ ਗੋਭੀ ਵਾਲੇ ਪਕੌੜੇ ਵੀ ਬਣਾਵਾਂਗੇ ਆਪਾਂ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਆਹ ਕਿਹੜਾ ਵਾ? ਜ਼ੁਕੀਨੀ ਵਾਲਾ ਨਾ, ਮਿਕਸ ਮਿਕਸ ਆਹ ਸਬਜ਼ੀਆਂ ਵਾਲਾ ਹੈ। ਇੱਧਰ ਕਿਹੜਾ, ਹੋਰ ਕਿਹੜਾ ਆ? ਜੇ ਰਮਨ ਦਾ ਫੇਵਰੇਟ ਆ ਪਤਾਤੇ ਵਾਲਾ। ਜਿਹੜਾ ਜਿਹੜਾ ਪਤਾ ਉਹ ਰੱਖ ਲਓ ਵਿੱਚ। ਆਹ ਮਰਗਰੀਤੇ ਵਾਲਾ ਜੁਵੀ ਨੂੰ ਪੀਸ ਦਈ ਇਹ ਚੋਂ। ਆਹ ਚਿਕਨ ਚਿੱਲੀ ਵਾਲਾ ਵੀ ਵਿੱਚ ਰੱਖ ਦਿੰਦੇ ਆ। ਆਹ ਲਿਆ, ਵਿੱਚ ਪੀਸ ਰੱਖੀਏ।
ਮਾਮਾ ਨੀ ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਜਣਾ ਮੈਥੋਂ ਦਿਲ ਖੋਹ। ਮਾਮਾ ਨੀ ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਜਣਾ ਮੈਥੋਂ ਦਿਲ ਖੋਹ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂ ਮੈਂ।
ਉਹਦੇ ਤੇ ਲੈ, ਸਾਈਡ ਤੇ ਕਰ ਦੋ ਸਾਰੇ।
ਰੱਬ ਸੋਹਣੇ ਨੇ ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ।
ਕਿੱਦਾਂ ਬਾਬੀ? ਚਲ ਚਲ ਚਲ, ਇਹ ਜਗੀਰੋ ਦਾ ਧਮਾਲ ਲੋਕੀ ਜੱਚਦੇ।
Dhaliwal ਤੁੱਕਾ ਲੱਗ ਗਿਆ।
Dhaliwal ਤਾਂ ਫਿਰ Dhaliwal ਹੀ ਆ ਵੀ, ਹਨੇ ਵੀ।
ਸਹੀ।
ਪਰੇ ਪਰੇ।
ਆ ਹੈਲੋ।
ਓਏ।
ਯਾਰ, ਆਹ ਕਿਵੇਂ ਚੱਲ ਸਕਦਾ?
ਹੱਥ ਨਾਲ ਬੋਲੇ, ਹੱਥ ਨਾਲ ਬੋਲੇ।
ਆਹ ਲਾਈਨ ਕਾਹਦੀ ਆ?
ਤੇ ਇੱਥੇ ਹੀ ਲਾਈਨ ਤੇ ਹੀ ਆ। ਤੇ ਆਹ ਲਾਈਨ ਤੇ ਹੀ ਆ।
ਰੌਂਡ ਪਾਉਂਦਾ ਵੀ ਰੌਂਡ ਟੁੱਡੀ ਵਾਲਾ ਬਾਈ।
ਨਹੀਂ ਨਹੀਂ, ਆਏ ਜਿੱਥੇ ਇੰਨੇ ਇੱਥੇ ਨਹੀਂ ਚੱਲਦਾ, ਲਾਈਨ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਚੱਲ ਸਕਦਾ।
ਇੱਥੇ।
ਟੁੱਡੀ ਕੀ ਫਿਰਦਾ ਕਿੱਥੇ ਉਹ? ਹਾਂ, ਚੱਲ ਭਾਈ, ਪਰੇ ਕਰ ਰੁਕ ਜਾ।
ਲੈ ਦੇਖੀ, ਅੱਗੇ ਦੇ ਅੱਗੇ ਨੂੰ ਚੱਲ ਪਰੇ ਕਰ ਦਿੰਦਾ।
ਹਾਏ ਹਾਏ। ਉਹ
ਚੱਲ ਅਸੀਂ ਦੇਵ ਵੀਰੇ ਦੀ ਵਾਰੀ, ਤੁਸੀਂ
ਮੇਰੀ ਵਾਰੀ ਯਾਰ ਹੈ ਨਹੀਂ ਗੇਮ ਖੇਡਣਾ ਪੈਣੀ।
ਤੂੰ ਚੱਲ ਪਾ ਸੱਭਿਆਚਾਰਕ।
ਆਏਂ ਚੱਲਦੇ ਹੁੰਦੇ।
ਚੱਲ ਸੁਣ ਲੈ, ਸੁਣ ਲੈ ਵੀਰੇ, ਟੁੱਟੇ ਦੰਦ ਵਾਲੇ ਦੀ।
ਰਾਤ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਫੁੱਲ ਮਸਤੀ ਕੀਤੀ। ਬਿਲਕੁਲ ਜਿੱਦਾਂ ਆਪਣੇ ਵਿਆਹ ਵਾਲਾ ਮਾਹੌਲ ਵਾ। ਜਿੱਥੇ ਜਿੱਥੇ ਜਿਹਨੂੰ ਪੋਸਤੋ ਮਿਲੀ, ਜਗ੍ਹਾ ਮਿਲੀ, ਉੱਥੇ ਉੱਥੇ ਸੌਂ ਗਏ। ਕਿਸੇ ਨੇ ਤਾਂ ਸੋਫੇ ਦਾ ਬੈੱਡ ਬਣਾ ਲਿਆ। ਸਾਰੇ ਕਮਰੇ ਬੁੱਕ ਹੋਏ ਪਏ ਆ ਅਤੇ ਬਹੁਤ ਵਧੀਆ ਲੱਗਾ ਹੈ ਨਾ ਸਾਰਿਆਂ ਨਾਲ ਇੰਜੋਏ ਕਰਕੇ। ਇਕੱਲੇ ਬੰਦੇ ਨੂੰ ਪ੍ਰੋਗਰਾਮ ਵਧੀਆ ਨਹੀਂ ਲੱਗਦਾ, ਜੇ ਸਾਰੇ ਨਾ ਹੁੰਦੇ ਤਾਂ ਸਾਨੂੰ ਵੀ ਦੀਵਾਲੀ ਇੰਨੀ ਵਧੀਆ ਨਹੀਂ ਲੱਗਣੀ ਸੀ। ਮੈਂ ਸਵੇਰੇ ਤਾਂ ਉੱਠੀ ਹਾਂ, ਬੱਚਿਆਂ ਨੇ ਸਕੂਲ ਜਾਣਾ ਵਾ। ਜੁਬੀ ਦਾ ਬਿਲਕੁਲ ਦਿਲ ਨਹੀਂ ਕਰਦਾ ਸਕੂਲ ਜਾਣ ਨੂੰ, ਕਹਿੰਦਾ ਮੈਂ ਨਹੀਂ ਜਾਣਾ। ਅਤੇ ਫਿਰ ਮੈਂ ਇਹਨੂੰ ਕਿਹਾ ਵੀ ਚੱਲ ਅਗਲੇ ਦਿਨ ਤੈਨੂੰ ਛੁੱਟੀ ਕਰਵਾ ਦਾਂਗੇ, ਅੱਜ ਚਲਿਆ ਜਾ। ਮਸਾਂ ਇਹਦੀਆਂ ਮਿੰਨਤਾਂ ਕਰ ਕਰਕੇ ਇਹਨੂੰ ਮੈਂ ਮਨਾਇਆ। ਅੱਜ ਬੱਚਿਆਂ ਦਾ ਵੀ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਸਾਰੇ ਗੈਸਟ ਆਏ ਕਰਕੇ ਹੁੰਦਾ ਹੀ ਆ ਨਾ ਬੱਚਿਆਂ ਨੂੰ ਇੰਜੋਏ ਕਰਨਾ। ਅਤੇ ਅਸੀਂ ਵੀ ਜਦੋਂ ਛੋਟੇ ਹੁੰਦੇ ਸੀ, ਕੋਈ ਘਰੇ ਗੈਸਟ ਆ ਜਾਂਦਾ, ਭੂਆ ਜੀ ਹੁਣੀ ਆਏ ਹੁੰਦੇ ਸੀ, ਅਤੇ ਅਸੀਂ ਵੀ ਇੱਦਾਂ ਹੀ ਬਹਾਨੇ ਲਾਉਂਦੇ ਹੁੰਦੇ ਸੀਗੇ ਵੀ ਅਸੀਂ ਸਕੂਲ ਨਹੀਂ ਜਾਣਾ। ਫਿਰ ਇੱਥੇ ਇੱਦਾਂ ਵੀ ਦੀਵਾਲੀ ਦੀ ਛੁੱਟੀ ਨਹੀਂ ਹੁੰਦੀ, ਕਿਉਂਕਿ ਇਟਾਲੀਅਨ ਦਾ ਕਿਹੜਾ ਇਹ ਫੇਸਤਾ ਵਾ, ਆਪਣਾ ਪੰਜਾਬੀਆਂ ਦਾ ਨਾ ਤਿਉਹਾਰ ਕਹਿ ਸਕਦੇ ਹਾਂ। ਅਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਦੀਵਾਲੀ ਵਾਲੇ ਦਿਨ ਦੀ ਛੁੱਟੀ ਕਰਾਵਾਂਗੇ। ਓਕੇ?
ਕੱਲ੍ਹ।
ਹਾਂਜੀ, ਕੱਲ੍ਹ ਨੂੰ ਦਮਾਨੀ ਆਪਾਂ ਇਹਨਾਂ ਨੂੰ ਦੀਵਾਲੀ ਵਾਲੇ ਦਿਨ ਦੀ ਛੁੱਟੀ ਕਰਵਾ ਦੇਣੀ। ਅੱਜ ਇਹ ਸਕੂਲ ਜਾਣਗੇ ਅਤੇ ਥੋੜ੍ਹੇ ਜਿਹੇ ਸੈਡ ਵੀ ਹੋਏ ਪਏ ਆ। ਲਓ, ਆਹ ਫੜੋ ਪਹਿਲਾਂ ਕੈਂਡੀਆਂ। ਇਹ ਨਾ ਇਟਲੀ ਚੋਂ ਮਿਲਦੀ, ਬਹੁਤ ਵਧੀਆ ਤੁਲਸੀ ਵਾਲੀ ਆ, ਮਲੱਠੀ ਵੀ ਇਹਦੇ ਵਿੱਚ, ਅਤੇ ਇੱਦਾਂ ਨਹੀਂ ਹੈਗੀ ਜ਼ਿਆਦਾ ਮਿੱਠੀ ਨਹੀਂ ਹੈਗੀ, ਬਹੁਤ ਟੇਸਟੀ ਆ। ਜੇ ਗਲਾ ਖਰਾਬ ਵਾ ਆਪਣਾ, ਉਹਦੇ ਲਈ ਆ। ਠੰਡ ਸ਼ੁਰੂ ਹੋ ਗਈ ਹੈ ਨਾ, ਬੱਚਿਆਂ ਦੇ ਥੋੜ੍ਹੇ ਜਿਹੇ ਗਲੇ ਖਰਾਬ ਹੋਏ ਆ। ਬਾਕੀ ਰਾਤ ਪਾਰਟੀ ਕੀਤੀ ਸੀਗੀ ਆਪਾਂ। ਲੈ ਜੂ ਵੀ ਪਾ ਲਾ ਮੂੰਹ 'ਚ। ਆਦੇ ਖੰਘੀ ਵੀ ਜਾਂਦਾ ਥੋੜ੍ਹਾ ਥੋੜ੍ਹਾ। ਇਹਨੂੰ ਪਤਾ ਮੂੰਹ 'ਚ ਪਾ ਲਓ। ਦਿਲ ਤਾਂ ਨਹੀਂ ਕਰਦਾ ਭੇਜਣ ਨੂੰ, ਪਰ ਇੱਥੇ ਗਾਂਹ ਕ੍ਰਿਸਮਸ ਆ ਜਾਣਾ ਦਸੰਬਰ ਦੇ ਵਿੱਚ ਵੀ ਕਾਫੀ ਛੁੱਟੀਆਂ ਹੋ ਜਾਂਦੀਆਂ ਇਹਨਾਂ ਨੂੰ ਨਵੇਂ ਸਾਲ ਦੀਆਂ, ਨਤਾਲਿਆਂ ਦੀਆਂ। ਵੈਸੇ ਵੀ ਇੱਥੇ ਕਾਫੀ ਛੁੱਟੀਆਂ ਕਰਦੇ ਨੇ ਇਟਲੀ ਦੇ ਵਿੱਚ। ਸਭ ਤੋਂ ਡੋਮੇਨੀਕਾ ਹਮੇਸ਼ਾ ਹੀ ਹੁੰਦੀ ਆ ਸ਼ਨੀਵਾਰ ਐਤਵਾਰ। ਤਾਂ ਹੀ ਫਿਰ ਇੱਦਾਂ ਮੈਂ ਕਿਹਾ ਵੀ ਚੱਲ ਅੱਜ ਤੁਸੀਂ ਜਾਓ ਸਕੂਲ, ਫਿਰ ਆਪਾਂ ਦੀਵਾਲੀ ਵਾਲੇ ਦਿਨ ਛੁੱਟੀ ਕਰ ਲਵਾਂਗੇ। ਆ ਗਈ ਬੱਸ, ਚਲੋ ਬਈ, Bye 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 bye. Buongiorno. Buongiorno tutti.
Happy Diwali ਜੀ ਸਾਰਿਆਂ ਨੂੰ ਸਾਡੇ ਵੱਲੋਂ, ਮੇਰੇ ਵੱਡੇ ਭਰਾ ਵੱਲੋਂ।
ਹਾਂਜੀ ਹਾਂਜੀ, ਹੈਪੀ ਦੀਵਾਲੀ ਬਾਈ ਜੀ ਸਾਰਿਆਂ ਨੂੰ।
ਇਹਦੇ ਪਰਿਵਾਰ ਨੂੰ ਤੇ ਸਾਡੇ ਪਰਿਵਾਰ ਨੂੰ, ਸਾਰੇ Dhaliwal family ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਗੋਡ ਬਲੈਸ you.
ਹਾਂਜੀ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਇਹ ਮੇਰੇ ਤਾਇਆ ਜੀ ਦਾ ਬੇਟਾ ਤੇ ਇਹ ਮੇਰਾ ਛੋਟਾ ਭਰਾ।
ਇਹ ਮੇਰੇ ਡੈਡੀ ਦਾ ਮੁੰਡਾ।
ਇੱਧਰ ਮੇਰਾ ਜੀਜਾ ਤੇ ਦਿਓਰ ਵੇ ਜੀਜੇ। ਇਹ ਜੀਜਾ ਨਾ ਰਾਤ ਵਾਲੀ ਮਸਤੀ ਕਰ ਲਈ ਤੇ ਫੋਨ ਨਹੀਂ ਇਹਦਾ ਚਾਰਜਰ ਲੱਗਦਾ, ਇਹਨੂੰ ਟੈਨਸ਼ਨ ਹੋ ਗਈ। ਇਹਨੂੰ ਤਾਂ ਅਸੀਂ ਵੀ ਮਜ਼ਾਕ ਕਰਦੇ ਰਹਿੰਦੇ ਆ। ਇਹ ਮੇਰਾ ਭਰਾ ਵੀ ਆ, ਮੇਰਾ ਦਿਓਰ ਵੀ ਆ ਤੇ ਮੇਰਾ ਜੀਜਾ ਵੀ ਆ।
ਰਾਤ ਪੀਤੀ ਬੋਲਦਾ ਸੀ ਹੁਣ।
ਹਨਾ ਰਵੀ?
ਇੱਧਰ ਉਰੇ ਆ।
ਆ ਗਿਆ, ਆ ਗਿਆ।
ਹੁਣ ਇਹਨੂੰ ਸੂਤ ਕਰੋ, ਮੈਂ ਲੈ ਗਈ ਇਹਦੀ ਜੀਜੇ ਦੀ। ਚਲ ਆ ਜਾਓ ਵੀ।
12 ਵਜੇ।
ਲੈ ਆ ਜਾਂਦੇ। ਇਹ ਮੇਰੇ ਭਰਾ ਕੰਮ ਕਰਦੇ ਆ, ਇਹ ਲੈ ਕੇ ਆਏ ਆ ਬਿਸਕਟਾਂ ਦਾ, ਹਨਾ, ਆਪ ਬਣਾਉਂਦੇ ਆ। ਹੁਣ ਐਸਪੀ ਵੀ ਲੈ ਕੇ ਆਊਗਾ। Dhaliwal ਭੱਠ। ਹਾਏ ਰੱਬਾ। ਠੀਕ ਆ, ਹਲਵਾਈ ਲੱਗ ਗਏ ਇੱਧਰ।
ਗੋਭੀ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ। ਸਾਰੇ ਕੱਢਣੇ ਆ ਜੀ।
ਇਹ ਆਰਮੀ ਤੋਂ ਆਇਆ ਹੈ ਛੁੱਟੀ, ਹਲਵਾਈ ਇੱਕ ਸੱਦਿਆ ਸੀ। ਲੱਗਦਾ ਨਾ ਜਮੀ ਗੋਭੀ ਵਾਲੇ ਮੋਟੀ ਨਹੀਂ ਗੋਭੀ?
ਨਹੀਂ ਬਣੀ।
ਆ ਦੇ ਇਹਨੂੰ ਏਡੇ ਏਡੇ ਛੋਟੇ।
ਅੱਛਾ ਠੀਕ ਹੈ। ਮੈਨੂੰ ਤਾਂ ਪਿਆਜ਼ ਵੀ ਥੋੜੇ ਲੱਗਦੇ ਆ।
ਪਿਆਜ਼।
ਨਹੀਂ ਨਹੀਂ, ਬਹੁਤ ਆ ਬਣੀ, ਬਹੁਤ ਆ ਆਪਣੇ ਪਕੌੜੇ, ਬਹੁਤ ਨਿਕਲ ਜਾਣਗੇ।
ਠੀਕ।
ਹਾਂ, ਖਾਧੇ ਨਹੀਂ ਕੋਲ।
ਕਿਉਂ ਨਹੀਂ, ਉਦੋਂ ਦੇ ਲਾ ਆਪਾਂ ਕਿੰਨੇ ਬਣਾਏ ਸੀ, ਖਾਦੇ ਗਏ ਵਧੀਆ।
ਕੀ ਕੀ ਹੋਊਗਾ?
ਕੀ ਕੀ ਹੋਊਗਾ?
ਰਾਇਤਾ, ਚੌਲ, ਸਲਾਦ।
ਦਾਲ, ਸਲਾਦ।
ਸਲਾਦ ਤਾਂ ਕੱਟੀ ਜਾਂਦੇ ਉੱਪਰ। ਹੋਰ ਹੋਰ?
ਸਹੀ ਆ। ਦਾਲ ਚੌਲ, ਚੌਲ ਹੋ ਜਾਣਗੇ ਨਾਲ। ਮਿੱਠੇ ਦੀ ਕੀ ਹੋਊਗਾ?
ਭੈਣ ਦਾ ਵਿਆਹ।
ਭੈਣ ਦੇ ਵਿਆਹ ਦੀ ਤਿਆਰੀ ਕਰਦੇ ਆ। ਮੁੰਡਾ ਦੇਖ ਲਿਆ ਸੀ, ਆਹ ਤੇ ਮਿੱਠਾ ਆਹ ਮੁੰਡਾ ਦੇਖਿਆ ਜੀ ਅਸੀਂ, ਆਹ ਦੇ ਇੱਧਰ ਕਰ।
ਉਹ 9 ਮਹੀਨੇ ਵਾਲੇ 11।
ਇਹ ਮੁੰਡੇ ਦੇ ਤਾਂ ਆਪ ਮੁੰਡਾ ਏ, ਇਹਦੇ ਤਾਂ ਆਪ ਹੁਣ ਮੁੰਡਾ ਹੋਇਆ ਏ। ਮੇਰੇ ਤਾਇਆ ਜੀ ਦਾ ਬੇਟਾ ਮੇਰੇ ਕੋਲ ਪਹਿਲੀ ਵਾਰ ਆਇਆ ਤੇ ਆਪਾਂ ਫਿਰ ਇਹਦੇ ਲਈ ਹਾਂਜੀ, ਇਹਨੇ ਮੈਨੂੰ ਸਪੈਸ਼ਲ ਕਿਹਾ ਸੀਗਾ ਵੀ ਕੀ ਬਣਾ ਕੇ ਦਿਓ।
ਦੱਸਿਆ ਵੀ ਸਾਰਿਆਂ ਨੂੰ। ਮੈंने ਮੈਂ ਸਾਗ ਕਿਹਾ ਸੀ, ਮੱਕੀ ਦੀ ਰੋਟੀ।
ਤੇ ਅੱਜ ਆਪਾਂ ਬਣਾਈ ਆ, ਵੀਰਾ ਦੱਸੂਗਾ ਕਿੱਦਾਂ ਟੇਸਟੀ ਬਣੀ ਆ।
ਇੱਕ ਨੰਬਰ ਆਪਣੇ।
ਇੱਕ ਨੰਬਰ ਆ, ਠੀਕ ਆ।
ਧੰਨਵਾਦ ਤੇਰਾ।
ਕੋਈ ਗੱਲ ਨਹੀਂ ਵੀਰੇ, ਖਾਓ, ਇੰਜੋਏ ਕਰੋ।
ਓਕੇ।